ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਮੈਂ buta Kotli. ਸਾਰੇ ਭਰਾਵਾਂ ਨੂੰ ਪਤਾ, ਜਿਹੜੀਆਂ ਪੁਰਾਣੀਆਂ ਆਪਣੀਆਂ ਵੀਡੀਓ ਵੇਂਹਦੇ ਆ ਵੀ ਆਪਾਂ ਵਿਕਾਊ ਸੰਦੇ ਬਈ ਖੇਤੀਬਾੜੀ ਦੇ ਲੈ ਕੇ ਆਪਣੇ ਚੈਨਲ ਤੇ ਆਉਂਦੇ ਰਹਿੰਦੇ ਆ। ਤੇ ਅੱਜ ਵੀ ਆਪਾਂ ਵਿਕਾਊ ਸੰਦੇ ਲੈ ਕੇ ਆਏ ਆ, ਅੱਠ ਲੈ ਕੇ ਆਏ ਆ ਪੂਰੇ ਬਈ। ਸਾਰੇ ਭਰਾ ਦੇਖ ਲਓ, ਜਿਨ੍ਹਾਂ ਦੇ ਵਿੱਚ ਪੰਜ ਟਰੈਕਟਰ ਵਿਕਾਊ ਆ, ਦੋ ਸੁਪਰ ਸੀਡਰ ਵਿਕਾਊ ਆ ਤੇ ਇੱਕ ਟਰਾਲੀ ਵਿਕਾਊ ਆ। ਸਾਰੇ ਭਰਾ ਦੇਖ ਲਓ, ਕਿਸੇ ਨੇ ਕੁਝ ਵੀ ਖਰੀਦਣਾ ਅੱਠਾਂ ਚੀਜ਼ਾਂ ਦੇ ਵਿੱਚੋਂ, ਤੇ ਥੱਲੇ ਹੁੰਦਾ ਬਾਈਆਂ ਦਾ ਫੋਨ ਨੰਬਰ, ਤੇ ਲਾ ਲਿਓ ਬਈ ਬਾਈਆਂ ਨੂੰ ਫੋਨ। ਤੇ ਕਿਸੇ ਭਰਾ ਨੇ ਕੁਛ ਵੀ ਖੇਤੀਬਾੜੀ ਦਾ ਸੰਦਾ ਵੇਚਣਾ ਤੇ ਆਪਣਾ ਉੱਪਰ ਨੰਬਰ ਲੱਗਿਆ ਤੇ ਥੱਲੇ ਮਸ਼ੀਨਰੀ ਵਾਲੇ ਬਾਈ ਦਾ ਨੰਬਰ ਹੁੰਦਾ। ਕਿਸੇ ਭਰਾ ਨੇ ਕੋਈ ਵੀ ਖੇਤੀਬਾੜੀ ਦਾ ਸੰਦਾ ਭਾਈ ਵੇਚਣਾ ਤੇ ਉਹ ਉੱਪਰਲੇ ਨੰਬਰ ਤੇ ਭੇਜ ਦਿਆ ਕਰੋ ਆਪਾਂ ਨੂੰ ਫੋਟੋਆਂ, ਵੀਡੀਓ ਬਣਾ ਕੇ, ਤੇ ਆਪਾਂ ਆਪਦੇ ਚੈਨਲ ਤੇ ਫ੍ਰੀ ਦੱਸਦੇ ਆਂ। ਆਹ ਤੁਹਾਡੇ ਜਿਹੜੇ ਸੰਦੇ ਆ ਬਾਈ, ਕਿਸੇ ਵੀ ਭਰਾ ਨੇ ਭੇਜਣੇ ਆ ਤੇ ਆਪਾਂ ਫ੍ਰੀ ਦੱਸਦੇ ਆਂ। ਕਿਸੇ ਵੀ ਭਰਾ ਨੇ ਕੁਛ ਵੀ ਖੇਤੀਬਾੜੀ ਦਾ ਸੰਦਾ ਵੇਚਣਾ ਤੇ ਆਪਾਂ ਨੂੰ ਉੱਪਰਲੇ ਨੰਬਰ ਤੇ ਭੇਜ ਦਿਆ ਕਰੋ। ਸਾਰਾ ਆਪਦਾ ਐਡਰੈਸ ਤੇ ਫੋਟੋਆਂ ਭੇਜ ਦਿਆ ਕਰੋ, ਦੇ ਦਿਆ ਕਰੋ ਪੰਜ ਸੱਤ, ਤੇ ਜਾਂ ਵੀਡੀਓ ਬਣਾ ਕੇ ਭੇਜ ਦਿਆ ਕਰੋ ਮਿੰਟ ਡੇਢ ਮਿੰਟ ਦੀ। ਤੇ ਆਪਣੀ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਤੇ ਹੋਰ ਭਰਾਵਾਂ ਕੋਲ ਵੀ ਆਪਣੀ ਵੀਡੀਓ ਜਾ ਵੜੇ ਤੇ ਇਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਹ ਟਰੈਕਟਰ ਵੀ ਸਾਰੇ ਭਰਾ ਦੇਖ ਲਓ, DI 265 screen ਤੇ ਚੱਲੀ ਜਾਂਦਾ, ਜਮਾਂ ਨਵਾਂ ਟਰੈਕਟਰ ਆ। ਕਈ ਭਰਾ ਕਹਿੰਦੇ ਵੀ DI ਜਮਾਂ ਨਵਾਂ ਲੈਣਾ, ਤਾਂ ਜਮਾਂ ਨਵਾਂ ਟਰੈਕਟਰ ਆ ਬਾਈ। DI 2022 model ਆ, 2022 ਮਾਡਲ ਆ, ਪੰਜਾਬ ਨੰਬਰ ਆ, ਚਾਰੇ ਟਾਇਰ ਨਾਲ ਦੇ ਆ ਬਾਈ, 90 ਪੈਸੇ ਤੋਂ ਵੀ ਵੱਧ ਪਏ ਆ ਟਾਇਰ। ਕਿਸੇ ਵੀ ਭਰਾ ਨੇ ਲੈਣਾ ਹੋਵੇ DI 265, ਇਹ ਖੜਾ ਬਈ ਤਲਵੰਡੀ ਭਾਈ, ਤਲਵੰਡੀ ਭਾਈ ਦੇ ਏਰੀਏ 'ਚ ਖੜਾ ਟਰੈਕਟਰ। ਕਿਸੇ ਭਰਾ ਨੇ ਲੈਣਾ ਹੋਵੇ ਤੇ ਬਾਈ ਕਹਿੰਦਾ ਕਿਸੇ ਵੀ ਭਰਾ ਨੂੰ ਮੇਰਾ ਟਰੈਕਟਰ ਆ ਗਿਆ ਹੋਇਆ ਫਿੱਟ, 4 ਲੱਖ ਤੇ 25,000 ਦੇ ਆਸੇ-ਪਾਸੇ ਟਰੈਕਟਰ ਦੇਊਂਗਾ। ਬਾਈ ਕਹਿੰਦਾ ਇੱਕ ਪੈਸੇ ਦਾ ਨੁਕਸ ਨਹੀਂ ਬਾਈ, ਵਾਹ ਕੇ ਚੈੱਕ ਕਰਕੇ ਘਰੇ ਲੈ ਜਾਓ, ਜਮਾਂ ਨਵਾਂ ਟਰੈਕਟਰ ਆ 265। ਕਿਸੇ ਭਰਾ ਨੇ DI 265 ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀ ਭਰਾ ਨੇ ਲੈਣਾ ਹੋਵੇ ਸੋਨਾਲੀਕਾ 60 ਦਾ, ਸਾਰੇ ਭਰਾ ਦੇਖ ਲਓ, ਕਿਸੇ ਭਰਾ ਨੇ ਵੀ ਲੈਣਾ ਹੋਵੇ ਬਾਈ ਸੋਨਾਲੀਕਾ 60 ਦਾ, ਇਹ 2003 ਮਾਡਲ ਆ ਬਾਈ ਤੇ ਪੰਜਾਬ ਨੰਬਰ ਆ। ਤੇ ਪਿਛਲੇ ਟਾਇਰ 60 ਕੁ ਪੈਸੇ ਆ ਬਾਈ, ਤੇ ਮੂਹਰਲੇ 25-30 ਪੈਸੇ ਟਾਇਰ ਆ, ਤੇ ਪਾਵਰ ਸਟੀਅਰਿੰਗ ਹੋਇਆ ਵਾ। ਕਿਸੇ ਵੀ ਭਰਾ ਨੇ ਸੋਨਾਲੀਕਾ 60 ਦਾ ਲੈਣਾ ਹੋਵੇ ਤੇ ਇਹ ਜੀਰੇ ਏਰੀਏ 'ਚ ਖੜਾ ਬਾਈ, ਏਰੀਆ ਜੀਰਾ ਬਾਈ ਦਾ। ਬਾਈ ਕਹਿੰਦਾ ਸਾਰੇ ਪਾਸੋਂ ਟਰੈਕਟਰ ਮੇਰਾ ਬਾਈ ਓਕੇ ਆ। ਕਿਸੇ ਵੀ ਭਰਾ ਨੇ ਟਰੈਕਟਰ ਲੈਣਾ ਹੋਵੇ, ਬਾਈ ਦੇ ਟਰੈਕਟਰ ਘਰੇ ਖੜਾ। ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀ ਭਰਾ ਨੇ ਲੈਣਾ ਹੋਵੇ ਬਾਈ ਸੋਨਾਲੀਕਾ 60 ਦਾ, ਇਹ ਜੀਰੇ ਏਰੀਏ 'ਚ ਖੜਾ। ਬਾਈ ਕਹਿੰਦਾ ਕਿਸੇ ਵੀ ਨੂੰ ਬਾਈ ਨੂੰ ਮੇਰਾ ਟਰੈਕਟਰ ਆ ਗਿਆ ਹੋਇਆ ਫਿੱਟ, 2 ਲੱਖ ਤੇ 50,000 ਦੇ ਆਸੇ-ਪਾਸੇ ਟਰੈਕਟਰ ਦੇਊਂਗਾ ਬਾਈ। ਤੇ ਫੋਨ ਨੰਬਰ ਆ ਬਾਈ ਦਾ ਥੱਲੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀ ਭਰਾ ਨੇ ਲੈਣਾ ਹੋਵੇ ਸਵਰਾਜ 735, ਸਾਰੇ ਭਰਾ ਦੇਖ ਲਓ, ਕਿਸੇ ਵੀ ਭਰਾ ਨੇ ਬਾਈ ਸਵਰਾਜ 735 ਲੈਣਾ ਹੋਵੇ, ਇਹ 1994 ਮਾਡਲ ਆ ਬਾਈ ਤੇ ਪੰਜਾਬ ਨੰਬਰ ਆ।
ਤੇ ਪਿਛਲੇ ਟਾਇਰ 50 ਕੁ ਪੈਸੇ ਆ ਤੇ ਮੂਹਰਲੇ ਬਈ 90-95 ਪੈਸੇ ਆ। ਤੇ ਬਾਈ ਕਹਿੰਦਾ ਮੇਰਾ ਟਰੈਕਟਰ ਸਵਰਾਜ ਪੂਰੇ ਪਾਸੇ, ਸਾਰੇ ਪਾਸੇ ਓਕੇ ਟਰੈਕਟਰ ਆ ਬਾਈ। ਕਿਸੇ ਵੀ ਭਰਾ ਨੇ ਲੈਣਾ ਹੋਵੇ ਤੇ ਬਾਈ ਕਹਿੰਦਾ ਦੇਖਣ ਨੂੰ ਐਂ ਜੇ ਲੱਗਦਾ, ਪਰ ਅੰਦਰੋਂ ਸਾਰਾ ਹੀਰਾ ਹੀ ਆ ਇਹ। ਜਿੰਨਾ ਮਰਜ਼ੀ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਸਵਰਾਜ ਟਰੈਕਟਰ ਲੈ ਜਾਓ ਬਾਈ। ਸਾਰੇ ਪਾਸਿਓਂ ਓਕੇ ਟਰੈਕਟਰ ਆ। ਸਵਰਾਜ ਟਰੈਕਟਰ ਮੇਰਾ ਹੱਥ ਵੀ ਨਹੀਂ ਧਰਨ ਦਾ ਉੱਤੇ ਕਿਸੇ ਨੂੰ, ਤੇ ਪੂਰਾ ਵਧੀਆ ਟਰੈਕਟਰ ਆ ਬਾਈ ਕਹਿੰਦਾ ਮੇਰਾ ਸਵਰਾਜ। ਕਿਸੇ ਵੀ ਭਰਾ ਨੇ ਬਾਈ ਸਵਰਾਜ 735 ਲੈਣਾ ਹੋਵੇ, ਬਾਈ ਕਹਿੰਦਾ 1,30,000 ਦੇ ਆਸੇ-ਪਾਸੇ ਦੇਊਂਗਾ ਬਾਈ। ਤੇ ਫਤਿਹਗੜ੍ਹ ਸਾਹਿਬ ਦੇ ਨਾਲ ਪਿੰਡ ਆ ਬਾਈ, ਉੱਥੇ ਟਰੈਕਟਰ ਖੜਾ। ਫਤਿਹਗੜ੍ਹ ਸਾਹਿਬ ਦੇ ਨਾਲ ਪਿੰਡ ਆ ਬਾਈ ਦਾ ਬਾਈ, ਉੱਥੇ ਟਰੈਕਟਰ ਖੜਾ। 1,30,000 ਦੇ ਆਸੇ-ਪਾਸੇ ਟਰੈਕਟਰ ਦੇਊਗਾ ਬਾਈ। ਤੇ ਫੋਨ ਨੰਬਰ ਆ ਬਾਈ ਦਾ ਥੱਲੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀ ਭਰਾ ਨੇ ਆਇਸ਼ਰ ਟਰੈਕਟਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ, ਕਿਸੇ ਭਰਾ ਨੇ ਵੀ ਆਇਸ਼ਰ ਲੈਣਾ ਹੋਵੇ ਟਰੈਕਟਰ ਬਾਈ, ਇਹ 364 ਟਰੈਕਟਰ ਆਇਸ਼ਰ ਬਾਈ 364, ਕਿਸੇ ਵੀ ਭਰਾ ਨੇ ਲੈਣਾ ਹੋਵੇ, 1998 ਮਾਡਲ ਆ ਤੇ ਰਾਜਸਥਾਨ ਨੰਬਰ ਆ। ਤੇ ਟਾਇਰ ਬਾਈ ਚਾਰੇ 30-35 ਪੈਸੇ ਆ। ਤੇ ਬਾਈ ਕਹਿੰਦਾ ਸਾਰੇ ਪਾਸਿਓਂ ਟਰੈਕਟਰ ਮੇਰਾ ਵੀ ਓਰੀਜਨਲ ਆ ਤੇ ਸੈਲਫ ਸਟਾਰਟ ਆ, ਕਿਸੇ ਚੀਜ਼ ਦੀ ਕਮੀ ਨਹੀਂ ਟਰੈਕਟਰ ਦੇ ਵਿੱਚ, ਟਰੈਕਟਰ ਸਾਰਾ ਓਕੇ ਆ। ਤੇ ਖੜਾ ਬਈ ਇਹ ਗਹਿਰੀ ਭਾਗੀ, ਗਹਿਰੀ ਭਾਗੀ ਬਠਿੰਡੇ ਜ਼ਿਲ੍ਹੇ 'ਚ ਪਿੰਡ ਆ ਬਾਈ, ਉੱਥੇ ਖੜਾ ਗਹਿਰੀ ਭਾਗੀ। ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰੈਕਟਰ ਆਇਸ਼ਰ 364, ਤੇ ਬਾਈ ਕਹਿੰਦਾ 95,000 ਦੇ ਆਸੇ-ਪਾਸੇ ਟਰੈਕਟਰ ਮੈਂ ਦੇ ਦੂੰਗਾ ਬਾਈ। ਕਿਸੇ ਵੀ ਭਰਾ ਨੇ ਲੈਣਾ ਹੋਵੇ ਤੇ ਬਾਈ ਕਹਿੰਦਾ ਟਰੈਕਟਰ ਮੈਂ 95,000 ਦੇ ਆਸੇ-ਪਾਸੇ ਦੇ ਦੂੰਗਾ। ਤੇ ਫੋਨ ਨੰਬਰ ਆ ਬਾਈ ਦਾ ਬਾਈ ਥੱਲੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀ ਭਰਾ ਨੇ ਟਰੈਕਟਰ ਲੈਣਾ ਹੋਵੇ ਮਹਿੰਦਰਾ ਯੂਵੋ, ਸਾਰੇ ਭਰਾ ਦੇਖ ਲਓ, ਕਿਸੇ ਵੀ ਭਰਾ ਨੇ ਬਾਈ ਮਹਿੰਦਰਾ ਯੂਵੋ ਟਰੈਕਟਰ ਲੈਣਾ ਹੋਵੇ, ਇਹ 585 ਟਰੈਕਟਰ ਆ ਬਾਈ ਯੂਵੋ। ਕਿਸੇ ਵੀ ਭਰਾ ਨੇ ਲੈਣਾ ਹੋਵੇ, ਜਮਾਂ ਨਵਾਂ ਟਰੈਕਟਰ ਆ ਬਾਈ, 2023 ਮਾਡਲ ਆ ਤੇ ਪੰਜਾਬ ਨੰਬਰ ਆ। ਚਾਰੇ ਟਾਇਰ ਨਵੇਂ ਆ ਬਾਈ ਕਹਿੰਦਾ ਟਰੈਕਟਰ ਦੇ, ਜਮਾਂ ਓਕੇ ਆ ਟਰੈਕਟਰ ਤੇ ਸਾਰਾ ਹੀ 500 ਘੰਟਾ ਓਰੀਜਨਲ ਚੱਲਿਆ ਟਰੈਕਟਰ, ਚੱਲਿਆ ਵੀ ਬਹੁਤ ਘੱਟ ਆ ਬਾਈ। ਕਿਸੇ ਵੀ ਭਰਾ ਨੇ ਯੂਵੋ ਟਰੈਕਟਰ ਲੈਣਾ ਹੋਵੇ ਤੇ ਇਹ ਖੜਾ ਲੁਧਿਆਣੇ ਏਰੀਏ 'ਚ, ਏਰੀਆ ਲੁਧਿਆਣੇ 'ਚ ਖੜਿਆ ਬਾਈ। ਕਿਸੇ ਭਰਾ ਨੇ ਲੈਣਾ ਹੋਵੇ ਤੇ ਬਾਈ ਕਹਿੰਦਾ 7,50,000 ਦੇ ਆਸੇ-ਪਾਸੇ ਟਰੈਕਟਰ ਦੇਊਂਗਾ ਬਾਈ, ਜਮਾਂ ਹੀ ਨਵਾਂ, ਚੱਲਿਆ ਵੀ ਬਹੁਤ ਘੱਟ ਆ। ਕਿਸੇ ਵੀ ਭਰਾ ਨੇ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀ ਭਰਾ ਨੇ ਲੈਣਾ ਹੋਵੇ ਸੁਪਰ ਸੀਡਰ, ਸਾਰੇ ਭਰਾ ਦੇਖ ਲਓ, ਇਹ ਸੁਪਰ ਸੀਡਰ 8 ਫੁੱਟਾ ਬਾਈ, ਸਾਰੇ ਭਰਾ ਦੇਖ ਲਓ, ਤੇ 21-22 ਮਾਡਲ ਆ, 21-22 ਮਾਡਲ ਆ। ਤੇ ਬਾਈ ਕਹਿੰਦਾ ਬਲੇਡ ਵੀ 90 ਪੈਸੇ ਬਲੇਡ ਪਏ ਆ ਬਾਈ। ਕਿਸੇ ਵੀ ਭਰਾ ਨੇ ਲੈਣਾ ਹੋਵੇ ਸੁਪਰ ਸੀਡਰ 8 ਫੁੱਟਾ ਤੇ ਏਰੀਆ ਬਾਈ ਲੌਂਗੋਵਾਲ, ਲੌਂਗੋਵਾਲ ਏਰੀਏ 'ਚ ਪਿਆ। ਕਿਸੇ ਵੀ ਭਰਾ ਨੇ ਲੈਣਾ ਹੋਵੇ, ਬਾਈ ਕਹਿੰਦਾ 1,40,000 ਦੇ ਆਸੇ-ਪਾਸੇ ਦੇਊਂਗਾ ਬਾਈ। ਜਮਾਂ ਨਵਾਂ ਹੀ ਸੁਪਰ ਸੀਡਰ ਪਿਆ ਮੇਰੇ ਕੋਲੇ। ਕਿਸੇ ਵੀ ਭਰਾ ਨੇ ਲੈਣਾ ਹੋਵੇ ਬਾਈ ਸੁਪਰ ਸੀਡਰ, ਤੇ ਬਾਈ ਦਾ ਬਾਈ ਫੋਨ ਨੰਬਰ ਆ ਥੱਲੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਕਿਸੇ ਵੀ ਭਰਾ ਨੇ ਲੈਣੀ ਹੋਵੇ ਟਰਾਲੀ, ਸਾਰੇ ਭਰਾ ਦੇਖ ਲਓ, ਕਿਸੇ ਭਰਾ ਨੇ ਬਈ ਟਰਾਲੀ ਲੈਣੀ ਹੋਵੇ, ਟਰਾਲੀ ਬਈ 11 6 ਟਰਾਲੀ ਆ, 6 ਫੁੱਟ ਚੌੜੀ ਆ ਤੇ 11 ਫੁੱਟ ਲੰਮੀ ਆ ਟਰਾਲੀ ਬਈ। ਕਿਸੇ ਵੀ ਭਰਾ ਨੇ ਲੈਣੀ ਹੋਵੇ ਤੇ ਜੈਕ ਵਾਲੀ ਟਰਾਲੀ ਆ ਬਾਈ। ਬਾਈ ਕਹਿੰਦਾ ਵਜਨ 16 ਕੁਇੰਟਲ ਤੋਂ ਬਾਹਰ ਆ ਬਾਈ, ਪੂਰੀ ਹੈਵੀ ਟਰਾਲੀ ਬਾਈ ਦੀ ਟਰਾਲੀ ਆ। ਬਾਈ ਕਹਿੰਦਾ ਕਿਸੇ ਵੀ ਭਰਾ ਨੇ ਬਾਈ ਟਰਾਲੀ ਲੈਣੀ ਹੋਵੇ ਤੇ ਇਹ ਤਲਵੰਡੀ ਏਰੀਏ ਟਰਾਲੀ ਖੜੀ ਆ ਬਾਈ, ਤਲਵੰਡੀ ਭਾਈ ਕੀ, ਤਲਵੰਡੀ ਭਾਈ ਕੀ ਦੇ ਨਾਲ ਵੀ ਪਿੰਡ ਆ ਬਾਈ ਦਾ, ਉੱਥੇ ਟਰਾਲੀ ਖੜੀ ਆ ਬਾਈ ਦੇ ਘਰੇ। ਕਿਸੇ ਵੀ ਭਰਾ ਨੇ ਲੈਣੀ ਹੋਵੇ ਟਰਾਲੀ ਤੇ ਬਾਈ ਕਹਿੰਦਾ ਬੈੱਡ ਬੁੱਡ ਪੂਰਾ ਵਧੀਆ ਲੱਗਿਆ ਬਾਈ, ਕਿਸੇ ਚੀਜ਼ ਦੀ ਕਮੀ ਨਹੀਂ ਟਰਾਲੀ 'ਚ, ਪੈਸੇ ਦੀ ਵੀ। ਕਿਸੇ ਵੀ ਭਰਾ ਨੇ ਲੈਣੀ ਹੋਵੇ ਟਰਾਲੀ, ਬਾਈ ਕਹਿੰਦਾ 1 ਲੱਖ ਤੇ 15,000 ਦੇ ਆਸੇ-ਪਾਸੇ ਮੇਰੀ ਵਿਕਦੀ ਫਿਰਦੀ ਆ, 1,15,000 ਦੀ ਟਰਾਲੀ ਦੇਊਂਗਾ ਬਾਈ। ਤੇ ਕਿਸੇ ਭਰਾ ਨੇ ਟਰਾਲੀ ਲੈਣੀ ਹੋਵੇ ਤੇ ਫੋਨ ਨੰਬਰ ਆ ਬਾਈ ਦਾ ਬਈ ਥੱਲੇ, ਤੇ ਲਾ ਲਿਓ ਬਾਈ ਨੂੰ ਬਈ। ਬਾਈ ਜੀ, ਸੁਪਰ ਸੀਡਰ ਕਿਸੇ ਵੀ ਭਰਾ ਨੇ ਲੈਣਾ ਹੋਵੇ, 7 ਫੁੱਟਾ, 7 ਫੁੱਟਾ ਸੁਪਰ ਸੀਡਰ ਆ ਬਾਈ ਤੇ 2018 ਮਾਡਲ ਆ, 2018 ਮਾਡਲ ਆ। ਤੇ ਬਾਈ ਕਹਿੰਦਾ ਸੁਪਰ ਸੀਡਰ ਮੇਰਾ ਬਹੁਤ ਵਧੀਆ ਪਿਆ ਬਾਈ, ਕਿਸੇ ਵੀ ਭਰਾ ਨੇ ਲੈਣਾ ਹੋਵੇ ਸੁਪਰ ਸੀਡਰ ਤੇ ਪਿਆ ਹੈਗਾ ਰਾਏਕੋਟ, ਰਾਏਕੋਟ ਦੇ ਨਾਲ ਪਿੰਡ ਆ ਬਾਈ, ਉੱਥੇ ਬਾਈ ਦੇ ਘਰੇ ਪਿਆ। ਬਾਈ ਕਹਿੰਦਾ ਕਿਸੇ ਵੀ ਭਰਾ ਨੇ ਲੈਣਾ ਹੋਵੇ ਸੁਪਰ ਸੀਡਰ, ਪੂਰਾ ਚੰਗੀ ਹਾਲਤ 'ਚ ਪਿਆ ਬਾਈ, 7 ਫੁੱਟਾ ਸੁਪਰ ਸੀਡਰ ਆ ਤੇ ਦਸ਼ਮੇਸ਼ ਵਾਲਿਆਂ ਦਾ ਬਣਿਆ ਵਾ, ਦਸ਼ਮੇਸ਼ ਵਾਲਿਆਂ ਦਾ ਬਣਿਆ ਵਾ, 2018 ਮਾਡਲ ਆ। ਕਿਸੇ ਵੀ ਭਰਾ ਨੇ ਲੈਣਾ ਹੋਵੇ ਤਾਂ ਬਾਈ ਕਹਿੰਦਾ ਪੂਰੇ 85,000 ਦੇ ਆਸੇ-ਪਾਸੇ ਵੇਚੂੰਗਾ ਬਾਈ ਮੈਂ। ਤੇ ਕਿਸੇ ਭਰਾ ਨੇ ਲੈਣਾ ਹੋਵੇ ਸੁਪਰ ਸੀਡਰ ਤੇ ਬਾਈ ਦਾ ਫੋਨ ਨੰਬਰ ਆ ਥੱਲੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਅੱਠ ਸੀਗੀਆਂ ਬਾਈ ਖੇਤੀਬਾੜੀ ਸੰਦਾਂ ਦੀਆਂ, ਤੇ ਆਪਾਂ ਅੱਠੇ ਦਿਖਾਤੀਆਂ। ਤੇ ਕੱਲ ਨੂੰ ਨਵੀਆਂ ਵੀਡੀਓ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।